ਅਸੀਂ ਇਸ ਟਾਈਮ ਖੜੇ ਹਾਂ ਗਿੱਦੜ ਪਿੰਡੀ ਪੁਲ ਦੇ ਉੱਤੇ, ਜਿਹੜਾ ਪੁਰਾਣੇ ਸਮੇਂ ਦੇ ਵਿੱਚ ਤੁਸੀਂ ਦੇਖਦੇ ਹੁੰਦੇ ਸੀਗੇ ਕਿ ਇਹ ਉਹੀ ਪੁਲ ਆ ਜਿਹਦੇ ਉੱਤੋਂ ਦੀ ਟ੍ਰੇਨ ਵੀ ਲੰਘਦੀ ਹੁੰਦੀ ਸੀ ਤੇ ਬੱਸਾਂ, ਕਾਰਾਂ, ਗੱਡੀਆਂ ਇਸੇ ਪੁਲ ਦੇ ਉੱਤੋਂ ਦੀ ਲੰਘਦੀਆਂ ਹੁੰਦੀਆਂ ਸੀ। ਉਸ ਤੋਂ ਬਾਅਦ ਇੱਕ ਪੁਲ ਜਿਹੜਾ ਦੂਜੀ ਸਾਈਡ ਤੇ ਨਵਾਂ ਬਣ ਗਿਆ। ਉਸ ਪੁਲ ਦੇ ਥੱਲੇ ਤੁਸੀਂ ਦੇਖ ਸਕਦੇ ਹੋ ਪਿੰਡਾਂ ਦੇ ਲੋਕ ਸੇਵਾ ਕਰ ਰਹੇ ਨੇ, ਨਾਲ ਨਹਿਰੀ ਵਿਭਾਗ, ਲੋਕਲ ਪ੍ਰਸ਼ਾਸਨ, ਰੇਲਵੇ ਵਿਭਾਗ ਦੇ ਪ੍ਰਸ਼ਾਸਨ ਦੇ ਜਿਹੜੇ ਨੌਜਵਾਨ ਆ ਉਹ ਸੇਵਾ ਕਰ ਰਹੇ ਨੇ ਔਰ ਆਪਣੀ ਜ਼ਿੰਮੇਵਾਰੀ ਵੀ ਸ਼ਾਇਦ ਨਿਭਾ ਰਹੇ ਨੇ ਕਿ ਪਾਣੀ ਬਹੁਤ ਜ਼ਿਆਦਾ ਹੋ ਗਿਆ, ਕਿਤੇ ਬੰਨ੍ਹ ਨਾ ਟੁੱਟ ਜਾਵੇ। ਲੋਕ ਸਾਡੇ ਨਾਲ ਨੇ, ਕਿਸਾਨ ਵੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਪਾਣੀ ਬਹੁਤ ਜ਼ਿਆਦਾ ਵੱਧ ਰਿਹਾ ਵਾ ਸਤਲੁਜ ਦਰਿਆ ਦੇ ਵਿੱਚ। ਅਸੀਂ ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਖੜੇ ਆ। ਕੀ ਲੱਗਦਾ ਜੀ, ਕਿੰਨੇ ਦਿਨ ਤੋਂ ਲੱਗੇ ਹੋਏ ਜੀ ਇੱਥੇ?
ਇਹ ਤਾਂ ਜੀ ਕਾਫੀ ਦਿਨ ਹੋ ਗਏ ਆ ਜੀ,
ਹੂੰ
15 ਦਿਨ ਇੱਥੇ ਲਗਭਗ ਹੋ ਗਏ ਆ।
ਹੂੰ
ਤੇ ਪਾਣੀ ਕਦੀ ਟਿਕਿਆ ਹੀ ਨਹੀਂਗਾ।
ਲਗਾਤਾਰ ਚੱਲਦਾ ਹੁੰਦਾ ਰੋਜ਼ ਹੀ।
ਹੂੰ ਇਹ ਕਿਹੜੇ ਲੋਕ ਨੇ, ਕੌਣ ਨੇ ਇਹ ਜਿਹੜੇ ਸਫਾਈ ਕਰ ਰਹੇ ਨੇ, ਧਿਆਨ ਰੱਖ ਰਹੇ ਨੇ? ਨਾਲ ਐਨਡੀਆਰਐਫ ਟੀਮਾਂ ਧਿਆਨ ਰੱਖਦੀਆਂ ਨੇ ਕਿ ਕੋਈ ਰੁੜ ਨਾ ਜਾਵੇ, ਕੋਈ ਅਣਸੁਖਾਈ ਘਟਨਾ ਨਾ ਹੋ ਜਾਵੇ।
ਹਾਂਜੀ, ਉਹ ਟੀਮਾਂ ਆਈਆਂ ਐਨਡੀਆਰਐਫ ਦੀਆਂ ਤੇ ਜਿਹੜੇ ਆਪਣੇ ਪ੍ਰਸ਼ਾਸਨ ਤਾਂ ਆਇਆ ਨਹੀਂ ਕੋਈ, ਤੇ ਲੋਕਲ ਆ ਜੀ ਜਿੰਦਾ ਪਿੰਡਾਂ ਦੇ ਹੋਏ ਤੇ ਡਰੇਨ ਵਿਭਾਗ ਦੇ ਆ ਤੇ ਰੇਲਵੇ ਦੇ ਆ ਕੁਛ ਬੰਦੇ ਲੱਗੇ।
ਹੂੰ ਕੀ ਇਹ ਲੱਗਦਾ ਨਹੀਂ ਕਿ ਇਹ ਕੰਮ ਪਹਿਲਾਂ ਹੋਣੇ ਚਾਹੀਦੇ ਸੀ ਜਿਹੜੇ ਅੱਜ ਕੀਤੇ ਜਾ ਰਹੇ ਨੇ, ਕਿ ਵਿਹੜੇ ਆਈ ਜੰਨਤ ਵਿੜਨੋਂ ਕੁੜੀ ਦੇ ਕੰਨ, ਕਿ ਅੱਜ ਸਫਾਈਆਂ ਕਰਨ ਨੇ, ਜੋ ਕਿ ਜੇ ਪਹਿਲਾਂ ਦਰਿਆਵਾਂ ਦੀਆਂ ਸਫਾਈਆਂ ਕੀਤੀਆਂ ਹੋ ਸਕਦਾ ਕਿਸਾਨਾਂ ਦੀਆਂ ਫਸਲਾਂ ਬਚ ਜਾਂਦੀਆਂ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਕੀ ਕਹਿਣਾ?
ਹਾਂਜੀ ਹਾਂਜੀ, ਜੇ ਪਹਿਲਾਂ ਕੀਤਾ ਹੁੰਦਾ ਤੇ ਇੰਨੀ ਨੌਬਤ ਨਾ ਆਉਂਦੀ।
ਇੱਥੋਂ ਮਿੱਟੀ ਥੱਲਿਓਂ ਕੱਢੀ ਹੁੰਦੀ ਜੇ
ਹਾਂ
ਇਹ ਸਾਰਾ ਮਿੱਟੀ ਨਾਲ ਭਰਿਆ ਪਿਆ ਪੁਲ ਦਾ ਜੋ ਵੀ ਸੈਂਟਰ ਵਾ, ਤੇ ਜਿਸ ਕਾਰਨ ਪਾਣੀ ਦਾ ਨਿਕਾਸ ਗਾਂਹ ਨਹੀਂ ਹੋ ਰਿਹਾ ਪੂਰਾ ਤੇ ਆਪਣੇ ਬਾਹਰ ਸਾਈਡਾਂ ਨੂੰ ਖਿਲਰ ਰਿਹਾ ਵਾ।
ਹਾਂ ਹੂੰ ਹੂੰ
ਸਰਕਾਰ ਮਨਜ਼ੂਰੀ ਦੇਵੇ, ਪੁਲ ਦੇ ਥੱਲਿਓਂ ਮਿੱਟੀ ਚੱਕੀ ਜਾਵੇ ਕਾਫੀ, ਇਹ ਨੌਬਤ ਹੀ ਨਾ ਆਵੇ।
ਹੂੰ ਨਹੀਂ, ਇਸ ਚੀਜ਼ ਤੋਂ ਖੁਸ਼ ਹੋ ਤੁਸੀਂ ਕਿ ਹਾਂ ਵੀ ਇਹ ਸਫਾਈ ਕਰ ਰਹੇ ਨੇ?
ਉਹ ਤਾਂ ਠੀਕ ਆ ਜੀ, ਬੰਨਾਂ ਦੀ ਬਚਾਈ ਕਰਦੇ, ਪਿੱਛੇ ਮੰਢਾਲੇ ਵਾਲਾ ਬੰਨ ਟੁੱਟ ਜਾਂਦਾ ਵਾ ਜੇ ਇੱਕ ਲਾਲੀ ਜੀ ਵਿੱਚ ਅੜਦੀ ਬੂਟੀ ਜੀ,
ਜੇ ਕਲਾਲੀ ਅੜ ਜਾਵੇ ਤਾਂ।
ਹਾਂ ਹਾਂ
ਵੱਡੇ ਵੱਡੇ ਰੁੱਖ ਆ ਕੇ ਅੜਨ ਡਏ ਆ ਤੇ
ਹਾਂ
ਪਿੰਡਾਂ ਦਾ ਨੁਕਸਾਨ ਹੁੰਦਾ ਪਿੱਛੇ।
ਇਹ ਨਾ ਕੱਢਦੇ ਤੇ ਪਿੱਛੇ ਸਾਡਾ ਮੰਢਾਲੇ ਵਾਲਾ ਬੰਨ ਟੁੱਟਦਾ।
ਹਾਂ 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 ਹਾਂ
ਬਿਲਕੁਲ।
ਇਹ ਜੀ ਉਹ ਕਹਿੰਦੇ ਆ ਬੰਨ ਮੰਡਾਲਿਆ ਬੰਨ ਵਾ, ਉਹ ਇੱਦਾਂ ਵਾ ਵੀ ਇਹ ਨਾ ਕਲਾਲੀ ਨਿਕਲੇ ਤੇ ਫਿਰ ਬੰਨ ਹੋ ਗਿਆ।
ਹਾਂ ਹਾਂ।
ਠੀਕ ਹੈ ਜੀ, ਸਾਰੀ
ਇਹ ਕੌਣ ਨੇ ਜੋ ਕੰਮ ਕਰਦੇ ਨੇ? ਕੈਮਰਾਮੈਨ ਨੂੰ ਕਹੂੰਗਾ ਥੋੜਾ ਕਲੋਜ਼ ਕਰਕੇ ਦਿਖਾਏ ਜਾਣ ਕਿ ਹਾਂ ਵੀ ਇਹ ਲੱਗੇ ਹੋਏ ਨੇ ਕਿ ਬੰਨ ਦੇ ਪੁਲ ਦੇ ਥੱਲੋਂ ਅੰਗਰੇਜ਼ਾਂ ਦੇ ਟਾਈਮ ਦਾ ਪੁਲ ਜਿਹੜਾ ਬਣਿਆ ਉਹਦੇ।
ਹਾਂਜੀ ਹਾਂਜੀ, ਇਹ ਜੀ ਜੇ ਸਾਰੀ ਸੰਗਤ ਲੱਗੀ ਹੋਈ ਆ, ਦੂਰੋਂ ਦੂਰੋਂ ਵੀ ਆਈ ਹੋਈ ਆ,
ਨਹੀਂ, ਸੰਗਤ ਆ ਜਾਂ ਪ੍ਰਸ਼ਾਸਨ ਵੱਲੋਂ?
ਰਾਸ਼ਮਾਂ ਵੱਲੋਂ ਵੀ ਆ, ਜਿੱਦਾਂ ਕੋਈ ਵੀ ਆ, ਰੇਲਵੇ ਵਾਲੇ।
ਰੇਲਵੇ ਵਾਲੇ ਲੱਗੇ ਆ।
ਹਾਂਜੀ, ਰੇਲਵੇ ਵਾਲੇ
ਨਹੀਂ, ਨਾਲ ਕਹਿ ਰਹੇ ਨੇ ਕਿ ਗਿੱਦੜ ਪਿੰਡੀ ਦੇ ਲੋਕਲ ਵੀ ਲੱਗੇ ਆ।
ਸਾਡੇ ਬੰਦੇ ਵੀ ਲੱਗੇ ਹੋਏ ਜੀ।
ਲੋਕਲ, ਹਾਂ,
ਹਾਂਜੀ, ਲੋਕਲ ਉਹ ਵੀ ਬੰਦੇ ਨਾਲ ਨਾਲ ਤੁਰੇ ਜਾਂਦੇ ਹੋਵੇ, ਚਾਹ ਕੋਈ ਲੰਗਰ ਪਾਣੀ ਛਕਾਉਂਦਾ ਵਾ।
ਆਇਆ ਸੀ
ਸਾਰੇ ਮਤਲਬ ਲੱਗੇ ਹੋਏ ਆ।
ਹਾਂਜੀ, ਐਸਡੀਐਮ ਆਏ ਹੋਏ ਜੀ।
ਐਸਡੀਐਮ ਆਇਆ, ਜਾਣੀ ਕਿ ਤਹਿਸੀਲਦਾਰ ਸਾਹਿਬ ਆਏ।
ਪੰਜਾਬ ਸਰਕਾਰ ਤਾਂ ਹੈ ਨਹੀਂ ਜੀ, ਇੱਥੇ ਆਈ ਨਹੀਂ ਜੀ।
ਗੇੜਾ ਮਾਰ ਕੇ ਆਉਂਦੇ ਆ, ਮੁੜ ਜਾਂਦੇ, ਮਿੱਟੀ ਤੋਂ ਡੱਕਣ ਆ ਜਾਂਦੇ ਆ।
ਅੱਛਾ, ਕੀ ਮਿੱਟੀ ਤੋਂ ਕਿੱਦਾਂ ਡੱਕਣ ਆ ਜਾਂਦੇ?
ਇਹ ਆਂਦੇ ਨਹੀਂ ਮੁੱਲ ਵੇਚਣੀ ਹੈ, ਤੁਹਾਨੂੰ ਚੱਕਣ ਨਹੀਂ ਦੇਣੀ। ਖੱਤੇ ਵੀ ਅਸੀਂ ਇਹਨੇ ਖੱਤੇ ਪਾਲੇ, ਖੱਤੇ ਸਾਨੂੰ ਪਾਉਣ ਨਹੀਂ ਦਿੰਦੇ ਜੀ।
ਹਾਂ, ਨਹੀਂ ਕੀ ਲੱਗਦਾ ਕਿ ਇਸ ਦੀ ਸਫਾਈ ਜੇਕਰ ਹੋਈ ਹੁੰਦੀ ਤੇ
ਇਹ ਗੱਲ ਬਣੀ ਹੋਈ ਹੈ ਜੀ। ਜ਼ਰੂਰ ਹੋ ਜੇ ਸਫਾਈ, ਅਸੀਂ ਬਾਜੀਏ ਜੀ।
ਹਾਂ
ਬਾਹਰ ਬੰਨ ਆ ਢਾਹ ਵੇਖ ਕੇ ਤੇ ਖੁਦ ਢਾਹ ਲੱਗੀ ਹੋਈ ਆ, ਜੋ ਰੁੱਖ ਵੱਢ ਕੇ ਸਿੱਟੀ ਨੇ, ਮਿੱਟੀ ਪਾਈ ਨੇ ਪਾਸੇ ਮੁੱਲ ਲੈ ਲੈ ਕੇ। ਇਹਨਾਂ ਕਿਸੇ ਜ਼ਿਮੀਂਦਾਰ ਨੂੰ ਨਹੀਂ ਚੱਕਣ ਦਿੱਤੀ ਮਿੱਟੀ ਇਹਨਾਂ।
ਹਾਂ
ਮਿੱਟੀ ਚੱਕਣ ਦੇ ਤਾਂ ਸਾਰਾ ਕੁਝ ਬਣ ਜਾਣਾ ਸੀ ਜੀ।
ਇਹ ਭਾਜੀ ਜਿਹੜੀ ਇਹ ਦੂਜੀ ਗੱਲ ਇਹ ਆ, ਆਹ ਜਿਹੜੇ ਮੋਟਰਾਂ ਵਾਲੇ ਆ, ਇਹਨਾਂ ਨੇ ਪੈਲੀਆਂ ਦੇ ਕਬਜ਼ੇ ਕੀਤੇ ਪਏ ਆ।
ਬੰਨਾਂ ਦੇ ਮਿੱਟੀ ਪਈ, ਬੰਨਾਂ ਦੀ ਮਿੱਟੀ ਪੈ ਜਾਂਦੀ, ਬੰਨਾਂ ਨੇ ਪਾਉਣੀ ਨਹੀਂ।
ਇਹ ਜਿਹੜੇ ਕਬਜ਼ੇ ਕੀਤੇ ਹੋਏ ਆ, ਉਹ ਬੰਦਾ ਰੇਲਵੇ ਵਿੱਚ ਵੀ ਆ।
ਹੂੰ ਚਲੋ, ਵੱਡੇ ਵੱਡੇ ਆਰੋਪ ਵੀ ਲਾਏ ਜਾ ਰਹੇ ਆ। ਕੀ ਕਹਿਣਾ ਜੀ, ਤੁਸੀਂ ਸਰਕਾਰ ਦੀ ਗੱਲ ਕਰ ਰਹੇ ਹੋ ਕਿ ਸਰਕਾਰ ਪਹੁੰਚੀ ਨਹੀਂ।
ਹਾਂਜੀ ਹਾਂਜੀ।
ਸਰਕਾਰ ਤਾਂ ਪਹੁੰਚ ਰਹੀ ਆ, ਪ੍ਰਸ਼ਾਸਨ ਆ ਰਿਹਾ, ਡੀਸੀ ਆ ਰਿਹਾ, ਏਡੀਸੀ।
ਉਹ ਨਹੀਂ ਕੋਈ ਡੀਸੀ ਇੱਥੇ ਸੜਕ ਤੋਂ ਮੁੜ ਜਾਂਦਾ ਜੀ ਆਣ ਕੇ ਆ ਪੁਲ ਤੋਂ।
ਉੱਥੇ ਕੋਈ ਡੀਸੀ ਨਹੀਂ ਪਹੁੰਚਿਆ ਜਿੱਥੇ ਲੋੜ ਆ।
ਡੀਸੀ ਇੱਥੇ ਪਹੁੰਚਾ ਨਹੀਂ ਜੀ ਅੱਜ ਤਾਈਂ।
ਕਿਹੜਾ ਜ਼ਿਲ੍ਹਾ ਪੈਂਦਾ ਤੇ ਕਿਹੜਾ ਏਰੀਆ ਪੈਂਦਾ?
ਲੋਹੀਆਂ, ਜ਼ਿਲ੍ਹਾ ਜਲੰਧਰ ਜੀ ਦੇ ਪੈਂਦਾ, ਲੋਹੀਆਂ ਥਾਣਾ ਪੈਂਦਾ ਸਾਨੂੰ ਤੇ ਤਹਿਸੀਲ।
ਹਾਂ, ਤੇ ਇਹ ਕਿਹੜਾ ਏਰੀਆ? ਗਿੱਦੜ ਪਿੰਡੀ।
ਹਾਂ, ਕਿ ਲੋਹੀਆਂ ਜੀ, ਇਹ ਦਾਰੇਵਾਲ, ਦਾਰੇਵਾਲ ਦਾ ਪੁਲ ਜੀ ਇਹ ਦਰ।
ਇਹ ਦਾਰੇ ਆ ਜਲੰਧਰ ਜ਼ਿਲ੍ਹੇ ਦਾ ਆਖਰੀ ਪਿੰਡ ਆ।
ਹਾਂ ਹਾਂ ਹਾਂ
ਹਾਂ, ਆ ਬੰਨ ਸਾਰਾ ਦਾਰੇਵਾਲ ਦਾ ਜੀ, ਕੋਈ ਨਹੀਂ ਇੱਥੇ ਸੁਣਦਾ। ਡੀਸੀ ਸਾਹਿਬ ਤੁਸੀਂ ਆਨੇ ਤਾਂ ਪੁਲ ਤੋਂ ਮੁੜਦੇ ਜੀ, ਗਾੜੀ ਗਏ ਨਹੀਂ ਉਹਨੇ।
ਫੋਟੋ ਖਿਚਾ ਕੇ ਚਲ ਜਾਂਦੇ ਆ ਜੀ, ਫੋਟੋ ਖਿਚਾ ਕੇ।
ਫੋਟੋ ਖਿਚਾ ਕੇ ਜਾਂਦੇ ਆ ਜੀ, ਬਸ
ਹਾਂਜੀ ਹਾਂਜੀ।
ਕੋਈ ਨਹੀਂ ਬੋੜਦਾ ਇੱਥੇ।
ਇਹੀ ਹਾਲ।
ਨਹੀਂ, ਬੋਰਡ ਦਾ ਨਹੀਂ, ਜੇਕਰ ਬੰਨ ਟੁੱਟ ਗਿਆ, ਹੁਣ ਸਰਕਾਰੀ ਬੰਨ ਕਹਿੰਦੇ ਕਈ ਜਗ੍ਹਾ ਤੋਂ ਢਾਹ ਲੱਗ ਗਈ ਉਹਨੂੰ, ਕਈ ਜਗ੍ਹਾ ਦੇ ਉੱਤੇ ਲੀਕਿੰਗ ਸ਼ੁਰੂ ਹੋ ਗਈ ਸੀ, ਲੋਕਾਂ ਨੇ ਬਚਾਇਆ ਜਾਂ ਪ੍ਰਸ਼ਾਸਨ ਵੱਲੋਂ ਬਚਾਇਆ ਗਿਆ?
ਹਾਂਜੀ ਹਾਂਜੀ ਹਾਂਜੀ।
ਉਹ ਨਾ ਜੀ, ਲੋਕਾਂ ਨੇ ਬਜਾਇਆ
ਨਹੀਂ ਜੀ, ਕਿਸੇ ਨੇ ਲੋਕਾਂ ਵੱਲੋਂ ਬਚਾਇਆ ਗਿਆ ਜੀ।
ਲੋਕਾਂ ਨੂੰ, ਸੰਗਤਾਂ ਨੂੰ ਜੀ,
ਪੱਕਿਆਂ ਬੰਨਿਆਂ ਤੇ ਮਿੱਟੀ ਲਾਉਂਦੇ ਆ, ਕੱਚਿਆਂ ਤੇ ਕੋਈ ਨਹੀਂ ਆਉਂਦਾ ਜੀ।
ਆ ਸੰਗਤਾਂ, ਕੋਈ ਬੰਦਾ
ਹੂੰ ਹੂੰ
ਕੱਚਿਆਂ ਨੂੰ ਕੋਈ ਨਹੀਂ ਪੁੱਛਦਾ
ਨਹੀਂ ਆਇਆ।
ਪੱਕਿਆਂ ਦੇ ਕਿਹੜਾ ਲਾਤੀ, ਆਪਣੇ ਪੱਕੇ ਵੀ ਪਏ ਜੀ ਇੱਥੇ ਸਾਡੇ ਆ, ਸਾਰਾ ਪੱਕਾ ਪਿਆ ਜੀ।
ਸਰਕਾਰ।
ਗੌਰਮੈਂਟ ਹੀ ਬੰਨ ਇੱਕ ਟੱਪਾ ਨਹੀਂ ਲੱਗਾ ਕਦੇ। ਆ ਐਡਵਾਂਸ ਬੰਨ ਟੁੱਟ ਜਾਏ ਤੇ ਉੱਤੋਂ ਦੀ ਲੰਘ ਜੂਗਾ ਮਾਲ, ਗੌਰਮੈਂਟ ਹੀ ਬੰਨ ਦੇ ਉੱਤੋਂ ਦੀ, ਹਿਸਾਬ ਲਾ ਲਓ ਜੀ।
ਹੂੰ ਹੂੰ।
ਇਹਨਾਂ ਦੁਨੀਆ ਨੇ ਮਾਰ ਲਿਆ ਨੇ ਗੌਰਮੈਂਟ ਨੇ।
ਕਾਰਨ ਕੀ ਆ ਹੜ੍ਹ ਆਉਣੇ? ਕਾਰਨ ਕੀ ਆ ਕਿ ਉੱਚਾ ਵੱਧ ਰਿਹਾ ਜਾਂ ਕੀ ਕਾਰਨ?
ਉੱਚਾ ਹੀ ਬੰਨਾਂ ਦੀ ਮਿੱਟੀ ਇਹ ਹੈ ਨਾ ਵੀ ਦਵਾ ਹੈਗੇ ਆ, ਪਾਣੀ ਬਹੁਤ ਜ਼ਿਆਦਾ ਆ ਗਿਆ ਤੇ 3 ਲੱਖ ਆਇਆ ਹੋਇਆ ਪਿਆ ਜੀ, ਤੇ 3 ਲੱਖ ਨਾਲ ਟੁੱਟਣੀ ਹੈ ਬੰਨ ਹੀ ਟੁੱਟਣੇ ਆ ਜੀ। ਤੇ ਬਾਕੀ ਗੌਰਮੈਂਟ ਦੇ ਬਾਅਦ ਜਿਹਦਾ ਜਾਣੀ ਕਿ 4 ਪੌਣੇ ਸਾਲ, 4 ਸਾਲ ਹੋ ਗਏ ਇਹਨਾਂ ਨੂੰ, ਇੱਕ ਟੱਪਾ ਮਿੱਟੀ ਨਹੀਂ ਪਾਈ। ਉਦੋਂ ਦੋ ਕੱਢੀ ਵੀ ਨਹੀਂ।
ਕੱਢੀ ਵਿੱਚੋਂ
ਤੇ ਭਗਵੰਤ ਸਾਹਿਬ ਹੀ ਆਂਦਾ ਮੁਰਗੀ ਦੇ ਆਂਡੇ ਦੇ ਵੀ ਪੈਸੇ ਮੈਂ ਦਊਂਗਾ, ਤੇ ਉਹ 23 ਚ ਤਾਂ ਸਾਨੂੰ ਮਿਲੇ ਨਹੀਂ ਤੇ ਹੁਣ ਕੀ ਦੇ ਦੇਣਾ ਇਹਨਾਂ ਜੀ?
ਹੂੰ
ਹਾਂ।
ਇਹ ਲੋਕ ਆਪ ਮੁਹਾਰੇ ਗੱਲ ਕਰ ਰਹੇ ਨੇ, ਨਾ ਕਿ ਅਸੀਂ ਇਹਨਾਂ ਦੇ ਨਾਲ, ਅਸੀਂ ਇਹਨਾਂ ਦਾ ਸਿਰਫ ਦੁੱਖ ਜਾਣਨ ਲਈ ਆਏ ਹਾਂ ਕਿ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਾਈ ਜਾਣ।
ਆਈ ਮੰਜੇ ਤੇ ਪਿਆ।
ਤੁਸੀਂ ਪਾਣੀ ਦੀ ਸਪੀਡ ਚੈੱਕ ਕਰ ਸਕਦੇ ਹੋ ਕਿ ਪਾਣੀ ਦੀ ਸਪੀਡ ਕਿੰਨੀ ਜ਼ਿਆਦੀ ਆ ਔਰ ਰਿਸਕ ਦੇ ਵਿੱਚ ਲੋਕ ਉੱਥੇ ਕੰਮ ਕਰ ਰਹੇ ਨੇ। ਔਰ ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨੀ ਸਪੀਡ ਦੇ ਵਿੱਚ ਪਾਣੀ ਜਾ ਰਿਹਾ ਔਰ ਪਾਣੀ ਹੋਰ ਵੀ ਅੱਗੇ ਜਿਹੜਾ ਆ ਸਕਦਾ, ਵੱਧ ਸਕਦਾ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲ ਦੇ ਉੱਤੇ ਕਾਫੀ ਨੌਜਵਾਨ, ਕਾਫੀ ਕੁਝ ਪਿੰਡਾਂ ਦੇ ਲੋਕ, ਕੁਝ ਡਰੇਨ ਵਿਭਾਗ ਦੇ, ਕੁਝ ਰੇਲਵੇ ਵਿਭਾਗ ਦੇ ਕੰਮ ਕਰ ਰਹੇ ਨੇ। ਕਿ ਇਹ ਸਮਾਂ ਸੀਗਾ ਪਹਿਲਾਂ ਕੰਮ ਕਰਨ ਦਾ, ਪਰ ਹੁਣ ਜੇਕਰ ਕਰਨ ਦੇ ਤਾਂ ਵੀ ਸ਼ਾਬਾਸ਼ ਆ ਇਹਨਾਂ ਦੇ ਕਿ ਹਾਂ ਵੀ ਕੋਸ਼ਿਸ਼ ਕਰ ਰਹੇ ਨੇ ਕਿ ਬੰਨਾਂ ਨੂੰ ਬਚਾਇਆ ਜਾਵੇ। ਪਰ ਲੋਕਾਂ ਦੇ ਆਰੋਪ ਨੇ ਕਿ ਹਾਂ ਵੀ ਇਸ ਬੰਨਾਂ ਨੂੰ ਬਚਾਇਆ ਜਾਵੇ, ਇਹਨਾਂ ਬੰਨਾਂ ਦੇ ਉੱਤੇ ਮਿੱਟੀ ਪਾਈ ਜਾਵੇ। ਇਹ ਦਰਿਆ ਦੀ ਮਿੱਟੀ ਕੱਢ ਕੇ ਇਹਨਾਂ ਬੰਨਾਂ ਦੇ ਉੱਤੇ ਪਾਈ ਜਾਂਦੀ ਕਿ ਸ਼ਾਇਦ ਇਹ ਬੰਨ ਬਚ ਸਕਦੇ ਸੀ। ਪਰ ਲਗਾਤਾਰ ਸਤਲੁਜ ਦੇ ਵਿੱਚ ਵੀ ਪਾਣੀ ਦਾ ਪੱਧਰ ਵਧਣ ਡਿਆ, ਉੱਧਰ ਬਿਆਸ ਦਰਿਆ ਨੇ ਵੀ ਤਬਾਹੀ ਮਚਾਈ ਹੈ। ਕਰੀਬ ਪੰਜਾਬ ਦੇ ਕਿੰਨੇ ਲੱਖ ਏਕੜ ਜਿਹੜੀ ਆ ਫਸਲਾਂ ਤਬਾਹ ਕਰਕੇ ਰੱਖਦੀ ਆ।
ਜਲੰਧਰ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.
ਢਕਾਈ ਕਰਨੀ।